ਹਾਂ ਵੀ ਕਿਸਾਨ ਵੀਰੋ, ਕਿਵੇਂ ਹੋ ਸਾਰੇ? ਕਿਹਨੇ ਕਿਹਨੇ ਪਾਣੀ ਲਾਤਾ ਤੇ ਕਿਹਨੇ ਕਿਹਨੇ ਕਰਤੀ ਸਪਰੇਅ? ਆਪਾਂ ਤਾਂ ਕਰਤੀ ਸਪਰੇਅ ਗੁੱਲੀ ਡੰਡੇ ਵਾਲੀ, ਅਕੀਰਾ ਕੋਰਤੀ ਕਰਤੀ ਤੇ ਪਾਣੀ ਲਾਵਾਂਗੇ ਤਿੰਨਾਂ ਚਾਰਾਂ ਦਿਨਾਂ ਨੂੰ, ਕਿਹਾ ਬਾਈ ਉਹਨਾਂ ਨੇ ਪਾਣੀ ਲਾ ਦਿਓ। ਦੇਖੋ ਕਣਕ ਪੂਰਾ ਹੁਣ ਬੂਝਾ ਮਾਰ ਚੁੱਕੀ ਆ, ਇਧਰ ਪਾਣੀ ਟੁੱਟ ਗਿਆ, ਅੱਧੀ ਕਣਕ ਨੂੰ ਲਾਇਆ ਵਾ ਸੀ। ਬਾਕੀ ਦੇਖਦੇ ਆ ਕੀ ਬਣਦਾ, ਮਾਰਦੀ ਆ ਕਿ ਨਹੀਂ, ਕੀ ਰਿਜ਼ਲਟ ਦਿੰਦੀ ਆ ਇਹ ਅਕੀਰਾ। ਡੇਢ ਡੇਢ ਬੋਤਲ ਪਾਈ ਆ, ਇੱਕ ਡੱਬੀ ਜਿਹੜੀ ਆਉਂਦੀ ਆ, ਡੇਢ ਡੱਬੀ ਪਾਈ ਆ ਕਿੱਲੇ ਦੀ। ਤੇ ਗੁੱਲੀ ਡੰਡਾ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦੇ ਆ, ਨਿੱਕਾ ਨਿੱਕਾ ਬਾਲਾਂ ਵਾਂਗੂ ਦੇਖੋ ਖੜਾ, ਦੇਖੋ ਬਹੁਤ ਜ਼ਿਆਦੇ ਖੜਾ ਦੇਖੋ। ਇਹ ਕਰਦੇ ਆ ਹੱਲ, ਨਹੀਂ ਫਿਰ ਸੰਕੋਰ ਪਾਵਾਂਗੇ। ਨਾ ਇਹਨੇ ਹੱਲ ਕੀਤਾ, ਇੰਨਾ ਮਾਰਿਆ, ਫਿਰ ਸੰਕੋਰ ਪਾ ਕੇ ਦੇਖਾਂਗੇ। ਸੰਕੋਰ ਕਹਿੰਦੇ ਕਣਕ ਖੜਾ ਦਿੰਦੀ ਆ, ਤੇ ਬਾਕੀ ਦੇਖਦੇ ਆ ਇਹ ਮਾਰਦੀ ਆ ਕਿ ਨਹੀਂ ਮਾਰਦੀ। ਐਤਕੀ ਤਾਂ ਸਾਰੇ ਲੋਕਾਂ ਨੇ ਇਹੀ ਪਾਈ ਆ ਅਕੀਰਾ ਹੀ। ਬਾਕੀ ਤੁਸੀਂ ਆਪਦੀ ਸਲਾਹ ਦਿਓ, ਰਾਏ ਦਿਓ ਵੀ ਕਿਹੜੀ ਪਾਉਣੀ ਚਾਹੀਦੀ ਆ ਦਵਾਈ, ਕਿ ਸੰਕੋਰ ਕਾਮਯਾਬ ਆ। ਆਪਣੇ ਤਾਂ ਦੱਗੀਆਂ 'ਚ ਬਹੁਤ ਖੜਾ, ਵਿੱਚ ਵਿੱਚ ਹੈ ਨਹੀਂ ਬਿਲਕੁਲ ਵੀ, ਵਿੱਚ ਦੱਗੀਆਂ 'ਚ ਬਹੁਤ ਜ਼ਿਆਦੇ ਆ। ਬਾਕੀ ਤੁਸੀਂ ਦੱਸ ਸਕਦੇ ਹੋ ਕਮੈਂਟਾਂ 'ਚ, ਸਲਾਹ ਦੇ ਸਕਦੇ ਹੋ ਆਪਦੀ, ਕੀ ਸਿਸਟਮ ਆ ਕੀ ਨਹੀਂ। ਓਕੇ ਜੀ, ਧੰਨਵਾਦ।